ਸਤਿਕਾਰਯੋਗ ਪੰਜਾਬੀਓ, ਬੰਦੀ ਸਿੱਖਾਂ ਦੀ ਲੜਾਈ ਚੱਲ ਰਹੀ ਪੰਜਾਬ 'ਚ। ਉਹ ਕਦੀ ਸੁਣਿਆ ਕਿ ਬੰਦੀ ਸਿੱਖਾਂ ਦੀ ਰਿਹਾਈ ਭੈਣ ਕੁਮਾਰੀ ਮਾਇਆਵਤੀ ਦਾ ਰਾਜ ਸੀ ਉੱਤਰ ਪ੍ਰਦੇਸ਼ ਦੇ ਵਿੱਚ, ਜਿਹੜਾ ਸਜ਼ਾ ਪੂਰੀ ਕਰ ਚੁੱਕੇ ਤਿੰਨ ਕੈਦੀ ਬੰਦੀ ਸਿੱਖਾਂ ਦੇ ਭੈਣ ਮਾਇਆਵਤੀ ਦੇ ਹੁਕਮਾਂ ਨਾਲ ਛੱਡੇ ਗਏ ਸੀ। ਉਹਨਾਂ ਵਿੱਚ ਇੱਕ ਦਾ ਨਾਂ ਸੀ ਸੋਮਨਾਥ ਸਿੰਘ, ਔਰ ਅੱਜ ਵੀ ਉਹ ਜੀਂਦਾ ਆ। ਜਦੋਂ ਬਸਪਾ ਵਿਧਾਇਕ ਨੇ ਵਿਧਾਨ ਸਭਾ ਵਿੱਚ ਉਹ ਗੱਲ ਰੱਖੀ, ਉਹ ਸੋਮਨਾਥ ਸਿੰਘ ਬੰਦੀ ਸਿੰਘ ਜਿਹੜਾ ਭੈਣ ਮਾਇਆਵਤੀ ਦੇ ਦਸਤਖਤਾਂ ਨਾਲ ਛੁੱਟਿਆ ਸੀ, ਉਹ ਐਮਐਲਏ ਡਾਕਟਰ ਨਛੱਤਰਪਾਲ ਨਾਲ ਮੁਲਾਕਾਤ ਕਰਕੇ ਗਿਆ। ਪੰਜਾਬ ਦੇ ਵਿੱਚ ਜੇ ਕੋਈ ਪੰਥ ਦੀ ਗੱਲ ਕਰ ਸਕਦਾ, ਜੇ ਦਲਿਤ ਰਹਿਬਰ ਗੁਰੂਆਂ ਮਹਾਂਪੁਰਸ਼ਾਂ ਦੀ ਕੋਈ ਗੱਲ ਕਰ ਸਕਦਾ, ਗਰੀਬ ਵਿਦਿਆਰਥੀਆਂ ਦੀ ਕੋਈ ਗੱਲ ਕਰ ਸਕਦਾ, ਤਾਂ ਬਹੁਜਨ ਸਮਾਜ ਪਾਰਟੀ ਕਰ ਸਕਦੀ ਹੈ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, 5 ਸਾਲ 5 ਲੱਖ ਬੱਚਾ ਪੜ੍ਹਦਾ ਸੀ। ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ, ਅੱਜ ਘਟ ਕੇ 1 ਲੱਖ ਬੱਚਾ ਰਹਿ ਗਿਆ। ਡਿਗਰੀਆਂ ਰੋਕੀਆਂ ਜਾਂਦੀਆਂ, ਛਡਾਉਣ ਲਈ ਲੜਾਈ ਲੜਨੀ ਪੈਂਦੀ ਹੈ। ਦਾਖਲਾ ਗਰੀਬ ਵਿਦਿਆਰਥੀਆਂ ਦਾ ਹੋਵੇ, ਲੜਾਈ ਹਾਥੀ ਵਾਲਿਆਂ ਨੂੰ ਲੜਨੀ ਪੈਂਦੀ ਆ। ਇਹ ਵੱਡੇ ਜੋਰਾਵਰ ਕਿਤੇ ਲੱਭਦੇ ਨਹੀਂ। ਸਤਿਕਾਰਯੋਗ ਪੰਜਾਬੀਓ, ਪੰਜਾਬ ਦਾ ਖਜ਼ਾਨਾ ਜਾ ਰਿਹਾ ਦੂਜੇ ਸੂਬਿਆਂ ਦੇ ਵਿੱਚ। ਏਅਰਪੋਰਟ, ਸਾਰਾ ਪੰਜਾਬ ਸਾਡਾ ਦਿਹਾੜੀ ਕਰਨ ਜਾਂਦਾ, ਕੋਈ ਦੁਬਈ ਜਾਂਦਾ, ਕੋਈ ਮਸਕਟ, ਕੋਈ ਇੰਗਲੈਂਡ, ਅਮਰੀਕਾ, ਯੂਰਪ, ਪੰਜਾਬ ਦੇ ਵਿਦਿਆਰਥੀ ਪੜ੍ਹਨ ਜਾਂਦੇ ਆ। ਕਰੋੜਾਂ ਰੁਪਈਏ ਦਾ petrol ਪੰਜਾਬੀਆਂ ਦਾ ਟੈਕਸੀਆਂ ਔਰ ਤੇਲਾਂ 'ਚ ਫੂਕਿਆ ਜਾ ਰਿਹਾ। ਕਰੋੜਾਂ ਰੁਪਈਆ ਦਾ ਪੰਜਾਬੀਆਂ ਦਾ ਟੋਲ ਟੈਕਸ ਨਾਲ ਦੇ ਸੂਬਿਆਂ ਦੇ ਵਿੱਚ ਜਾ ਰਿਹਾ। ਕਰੋੜਾਂ ਰੁਪਈਆਂ ਦੀ ਪਾਰਕਿੰਗ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਜਾ ਰਹੀ ਆ। ਮਾਂ ਪਿਓ ਬੱਚੇ ਨੂੰ ਛੱਡਦੇ ਆ, ਰੋਂਦੇ ਆ, ਜੱਫੀਆਂ ਪਾਉਂਦੇ ਆ। ਏਅਰਪੋਰਟ ਟਰਮੀਨਲ 3, ਟਰਮੀਨਲ 3 ਤੇ ਮੇਲਾ ਕਿਹਨਾਂ ਦਾ ਲੱਗਦਾ? ਕਿਹੜੇ ਸੂਬੇ ਦੇ ਲੋਕ ਹੁੰਦੇ ਆ? ਉਹ ਲੋਕੋ ਉੱਥੇ ਪੱਗਾਂ ਚੁੰਨੀਆਂ ਰੋਂਦੀਆਂ ਹੁੰਦੀਆਂ, ਪੱਗਾਂ ਚੁੰਨੀਆਂ ਧੀ ਪੁੱਤ ਨੂੰ ਜੱਫੀਆਂ ਪਾ ਕੇ ਕਲਾਵੇ 'ਚ ਰੋਂਦੀਆਂ ਹੁੰਦੀਆਂ। ਕਿਸੇ ਨੇ ਪੰਜਾਬੀਆਂ ਦੀ ਬਾਂਹ ਨਾ ਫੜੀ। ਅੱਜ ਮੌਕਾ ਆ, ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਅਸਲੀ ਨੁਮਾਇੰਦਗੀ ਕਰਦੀ ਬਹੁਜਨ ਸਮਾਜ ਪਾਰਟੀ ਨੂੰ ਤਕੜਾ ਕਰੀਏ। ਇਹ ਮੋਹਾਲੀ ਏਅਰਪੋਰਟ ਨੂੰ ਇੰਟਰਨੈਸ਼ਨਲ ਏਅਰਪੋਰਟ ਬਣਾ ਦੇਵਾਂਗੇ। ਜਦੋਂ ਵਾਪਸ ਮੁੜਦੇ ਦਿੱਲੀ ਤੋਂ, ਕਰੋੜਾਂ ਪੰਜਾਬੀਆਂ ਤੇ ਡਾਕਾ ਵੱਜਦਾ ਮੁਰਥਲ ਢਾਬਿਆਂ ਦੇ ਉੱਤੇ। ਉਹ ਢਾਬੇ ਤੁਹਾਡੇ ਖੁੱਲਣਗੇ। ਆ ਮਹਾਲੋਂ ਵਾਲਿਆਂ ਦਾ ਢਾਬਾ, ਆ ਲੰਗੜੋਏ ਵਾਲਿਆਂ ਦਾ ਢਾਬਾ, ਆ ਰਾਹੋਂ ਵਾਲਿਆਂ ਦਾ ਢਾਬਾ, ਆ ਗੜ੍ਹੀ ਵਾਲਿਆਂ ਦਾ ਢਾਬਾ, ਆ ਰੋਪੜ ਵਾਲਿਆਂ ਦਾ ਢਾਬਾ, ਇਹ ਢਾਬੇ ਕਰੋੜਾਂ ਤੁਹਾਡੀ ਜੇਬ ਵਿੱਚ ਆਉਣਗੇ। ਪਰ ਤੁਹਾਨੂੰ ਚੱਜ ਦੇ ਮੈਂਬਰ ਪਾਰਲੀਮੈਂਟ ਬਹੁਜਨ ਸਮਾਜ ਪਾਰਟੀ ਨੇ ਜੋ ਉਮੀਦਵਾਰ ਖੜ੍ਹੇ ਕੀਤੇ ਆ, ਉਹ ਤੁਹਾਡੇ ਹੱਕ ਦੀ ਗੱਲ ਕਰ ਸਕਦੇ ਆ।